ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ। ਅੰਗੂਰਾਂ ਦੀ ਬੇਲ ਤੇ ਸਪੈਸ਼ਲ ਵੀਡੀਓ ਪਾ ਰਹੇ ਹਾਂ, ਕਿਉਂਕਿ ਪਿਛਲੇ ਸਮੇਂ, ਜੋ ਪਿਛਲੇ ਸਾਲ ਦੀ ਅਗਰ ਗੱਲ ਕਰੀਏ ਨਾ, ਤਾਂ ਮੰਨ ਲਈ ਜਿਹੜੀ ਫਰੂਟਿੰਗ ਹੈ ਉਹ ਇਸ ਤਰ੍ਹਾਂ ਦੀ ਨਹੀਂ ਸੀ, ਪਰ ਇਹਦੇ ਖਾਤਰ ਕੁਝ ਖਾਸ ਅਸੀਂ ਇਸ ਵਾਰ ਕੀਤਾ ਔਰ ਜਿਹੜੇ ਜੋ tips ਅਸੀਂ ਇਸ ਦੇ ਵਿੱਚ ਯੂਜ਼ ਕੀਤੇ ਆ, ਜੋ ਫਰਟੀਲਾਈਜ਼ਰ ਦੀ ਗੱਲ ਕਰੀਏ ਜਾਂ ਇਹਦੇ ਰੱਖ ਰਖਾਵ ਦੀ ਗੱਲ ਕਰੀਏ, ਕਟਿੰਗ ਦੀ ਗੱਲ ਕਰੀਏ, ਤਾਂ ਟੋਟਲ ਦੀ ਟੋਟਲ ਅਗਰ ਅੰਗੂਰਾਂ ਦੇ ਵੱਲ ਦੀ ਕਟਿੰਗ ਜਾਂ ਉਸ ਦੇ ਬਾਰੇ ਗੱਲ ਕਰਦੇ ਹਾਂ ਤਾਂ ਤੁਹਾਨੂੰ ਪੂਰੇ tips ਦੱਸਾਂਗੇ। ਕਿਉਂਕਿ ਇਸ ਵਾਰ ਦੇਖੋ, ਇਹ ਤੁਹਾਨੂੰ ਮੈਂ ਦਿਖਾ ਦਾਂ ਕਿ ਜੋ ਇਸ ਵਾਰ ਫਲ ਹੈ, ਜਿਹੜਾ ਫਰੂਟਿੰਗ ਹੈ, ਬਹੁਤ ਜ਼ਬਰਦਸਤ ਤਰੀਕੇ ਨਾਲ ਆਈ ਹੋਈ ਹੈ। ਅਗਰ ਤੁਸੀਂ ਬੇਲ ਘਰ ਦੇ ਵਿੱਚ ਕੋਈ ਅੰਗੂਰਾਂ ਦੀ ਬੇਲ ਲਾਈ ਹੋਈ ਹੈ, ਉਹਦੇ ਵਿੱਚ ਅਗਰ ਤੁਸੀਂ ਚੰਗੀ ਫਰੂਟਿੰਗ ਚਾਹੁੰਦੇ ਹੋ ਔਰ ਵਧੀਆ ਪੈਦਾਵਾਰ ਚਾਹੁੰਦੇ ਹੋ, ਚਾਹੇ ਉਹ ਸਪੈਸ਼ਲ ਤੁਸੀਂ ਇੱਕ ਸ਼ੌਂਕੀਆ ਤੌਰ ਤੇ ਵੀ ਘਰ ਤੇ ਲਾਈ ਹੋਵੇ, ਤਾਂ ਅਗਰ ਤੁਸੀਂ ਉਹਦੇ ਵਿੱਚ ਚਾਹੁੰਦੇ ਤਾਂ ਦੋ ਤਿੰਨ ਚੀਜ਼ਾਂ ਤੁਹਾਨੂੰ ਕਰਨੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਫਸਟ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਜੋ ਅੰਗੂਰ ਦੀ ਵੇਲ ਹੈ, ਇਹਨੂੰ ਸਨ ਯਾਨੀ ਕਿ ਧੁੱਪ ਦੀ ਬਹੁਤ ਵੱਡੀ ਜ਼ਰੂਰਤ ਹੁੰਦੀ ਹੈ। ਇਹ ਬਲ ਇਹਨੂੰ ਧੁੱਪ ਲੱਗਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਫਰੂਟ ਸਿਸਟਮ ਤੇ ਬਲ ਦਾ ਜਿਹੜਾ ਵਧਣ ਦਾ ਸਿਸਟਮ ਹੈ, ਉਹ ਜਿਹੜਾ ਉਹਦੇ ਧੁੱਪ ਦੇ ਨਾਲ ਬਹੁਤ ਵੱਡਾ ਲਿੰਕ ਹੈ ਉਹਦੇ, ਉਹ ਬਹੁਤ ਯਾਨੀ ਕਿ ਧੁੱਪ ਲੱਗਣਾ ਬਹੁਤ ਜ਼ਰੂਰੀ ਹੈ। ਨੰਬਰ ਦੋ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਕਿ ਅਗਰ ਬੇਲ ਤੁਹਾਡੀ ਚਾਹੇ ਗਮਲੇ ਦੇ ਵਿੱਚ ਹੋਵੇ ਘਰ ਦੇ, ਤੇ ਚਾਹੇ ਤੁਸੀਂ ਕਿਸੇ ਜਗ੍ਹਾ ਤੇ ਲਾਈ ਹੋਵੇ, ਡਾਇਰੈਕਟ ਧਰਤੀ ਤੇ ਲਾਈ ਹੋਵੇ, ਤਾਂ ਉਹਨੂੰ ਫਰਟੀਲਾਈਜ਼ਰ ਦੇ ਰੂਪ ਦੇ ਵਿੱਚ ਤੁਸੀਂ ਜਿਵੇਂ ਵਰਮੀ ਕੰਪੋਸਟ ਹੈ ਜਾਂ ਤੁਹਾਡੀ ਰੂੜੀ ਦੀ ਖਾਦ ਹੈ ਜਾਂ ਤੁਸੀਂ ਕੋਈ ਸਪੈਸ਼ਲ ਖਾਦ ਤਿਆਰ ਕੀਤੀ ਹੈ, ਥੋੜ੍ਹਾ ਬਹੁਤਾ ਡੀ ਏ ਪੀ ਅਗਰ ਕਹਿ ਸਕਦੇ ਹਾਂ ਕਿ ਜਿਹੜੀ ਉਹਦਾ ਵੀ ਇਸਤੇਮਾਲ ਆਪਾਂ ਜਿਹੜਾ ਫਰਟੀਲਾਈਜ਼ਰ ਆ ਉਹ ਕਰ ਸਕਦੇ ਹਾਂ, ਤਾਂ ਕਿ ਜੋ ਫਰੂਟ ਸਿਸਟਮ ਫਰੂਟ ਸਿਸਟਮ ਹੈ ਤੁਹਾਡਾ ਬਹੁਤ ਜ਼ਬਰਦਸਤ ਰਹਿ ਸਕੇ। ਮੈਂ ਤੁਹਾਨੂੰ ਦਿਖਾ ਦਾਂ ਕਿ ਫੁੱਲ ਤੇ ਫੁੱਲ ਗਰੋਥ ਵੀ ਦੇਖੋਗੇ ਨਾ ਤੁਸੀਂ, ਬਿਲਕੁਲ ਗ੍ਰੀਨ ਇੱਕਦਮ। ਇਹ ਦੇਖੋ, ਅਗਰ ਵਿੱਚੋਂ ਤੁਹਾਨੂੰ ਦਿਖਾਈਏ ਤਾਂ ਬਿਲਕੁਲ ਜਿਹੜਾ ਫਰੂਟ ਹੈ ਉਹ ਬਿਲਕੁਲ ਇਹ ਬੇਲ ਹੈ ਜਿਹੜੀ ਉਹ ਭਰੀ ਹੋਈ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਅੰਗੂਰਾਂ ਦੀ ਬੇਲ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਕਿ ਗੁਡਾਈ ਬਹੁਤ ਜ਼ਰੂਰੀ ਹੈ। ਯਾਨੀ ਕਿ ਅਗਰ ਤੁਸੀਂ ਦੇਖੋਗੇ ਤਾਂ ਮੈਂ ਤੁਹਾਨੂੰ ਇੱਥੇ ਦਿਖਾ ਦੂੰਗਾ ਕਿ ਅਗਰ ਜਿਸ ਤਰ੍ਹਾਂ ਇਹਦੀ ਗੁਡਾਈ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ, ਤਾਂ ਕਿ ਇਹਨੂੰ ਹਰ ਦੂਸਰੇ ਦੂਸਰੇ ਦਿਨ ਇਹਨੂੰ ਗੁਡਾਈ ਥੋੜ੍ਹੀ ਬਹੁਤ ਕਰਦੇ ਰਹੋ, ਤੇ ਤਾਂ ਕਿ ਇਹਦੀ ਜਿਹੜੀ ਨਮੀ ਹੈ ਜਾਂ ਇਹਦਾ ਧਰਤੀ ਦਾ ਸਿਸਟਮ ਹੈ ਨਾ ਜਿਹੜਾ ਉਹ ਬਣਿਆ ਰਹੇ। ਇਹਦੇ ਵਿੱਚ ਥੋੜ੍ਹੇ ਫਰਟੀਲਾਈਜ਼ਰ ਵਗੈਰਾ ਮੈਂ ਕਹਿ ਸਕਦੇ ਹਾਂ ਕਿ ਜੋ ਖਾਦ ਹੈ ਉਹ ਵੀ ਮਿਲਾਉਣੀ ਬਹੁਤ ਜ਼ਰੂਰੀ ਹੈ। ਤੇ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਇੱਥੇ ਕਿ ਮੈਂ ਪਹਿਲਾਂ ਉਹਨੂੰ ਕੱਟ ਕਰਤਾ। ਅਗਰ ਤੁਸੀਂ ਦੇਖਦੇ ਹੋ ਨਾ ਕਿ ਜਦੋਂ ਅੰਗੂਰ ਦੀ ਬੇਲ ਦੇ ਵਿੱਚ ਐਕਸਟਰਾ ਜੋ ਕਹਿ ਸਕਦੇ ਹਾਂ ਕਿ ਫੁਟਾਵ ਆਉਂਦਾ, ਜਿਵੇਂ ਇਸ ਤਰ੍ਹਾਂ ਦਾ ਇੱਥੇ ਤਣੇ ਦੇ ਥੱਲੇ ਥੱਲੇ ਦਾ, ਉਹਨੂੰ ਉਤਾਰ ਦਿਓ, ਕਿਉਂਕਿ ਤੁਹਾਡੇ ਜਿਹੜੇ ਫਰੂਟ ਦੇ ਵਿੱਚ ਅੱਗੇ ਜਾ ਕੇ ਜਿਹੜੀ ਗਰੋਥ ਹੋਣੀ ਹੈ, ਜੋ ਨਿਊਟ੍ਰੀਸ਼ਨ ਹੈ, ਉਹ ਫਿਰ ਇੱਥੋਂ ਹੀ ਇਹ ਨਿਊਟ੍ਰੀਸ਼ਨ ਜਿਹੜਾ ਉਹ ਵੇਸਟ ਹੋਣਾ ਸਟਾਰਟ ਹੋ ਜਾਂਦਾ, ਤਾਂ ਇਹਨੂੰ ਕੱਢਣਾ ਬਹੁਤ ਜ਼ਰੂਰੀ ਹੈ, ਇਹ ਵੀ ਕੱਢ ਦੇਣਾ ਚਾਹੀਦਾ। ਔਰ ਨਮੀ ਦਾ ਖਾਸ ਕਰਕੇ ਧਿਆਨ ਰੱਖਿਓ, ਕਿਉਂਕਿ ਪਾਣੀ ਹੈ ਜਿਹੜਾ ਹਰ ਦੂਸਰੇ ਤੀਸਰੇ ਦਿਨ ਥੋੜ੍ਹਾ ਥੋੜ੍ਹਾ ਪਾਣੀ ਜ਼ਰੂਰ ਦਿਓ। ਤੇ ਫਰਟੀਲਾਈਜ਼ਰ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ। ਇਹਦਾ ਦਿਖਾ ਦਿਓ ਵੀ ਇੱਕ ਮਿੰਟ ਆ ਕੇ ਥੱਲੇ ਦੇਖੋ, ਫਰੂਟਿੰਗ ਜੋ ਸਿਸਟਮ ਹੈ, ਆ ਦੇਖੋ, ਅਗਰ ਇਹਦਾ ਵਧੀਆ ਜਾਲ ਵਗੈਰਾ ਕੁਝ ਬਣਿਆ ਹੋਵੇਗਾ ਤਾਂ ਮੰਨ ਲਓ ਤੁਹਾਡੇ ਜਿਹੜੇ ਫਰੂਟ ਹੈ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਆਉਂਦੀ। ਇੱਕ ਲਾਸਟ ਦੇ ਵਿੱਚ ਸਭ ਤੋਂ ਵੱਧ ਜਿਹੜੀ ਦਿੱਕਤ ਆਉਂਦੀ ਹੈ ਉਹ ਮੈਂ ਤੁਹਾਨੂੰ ਦੱਸਾਂ, ਕਿਉਂਕਿ ਤੇਲਾ ਜਿਹੜਾ ਮੱਛਰ ਹੈ ਉਹ ਬਹੁਤ ਜ਼ਬਰਦਸਤ ਅਟੈਕ ਕਰਦਾ ਇਸ 'ਤੇ, ਕਿਉਂਕਿ ਜਿਹੜਾ ਫਰੂਟ ਆ ਨਰਮ ਹੁੰਦਾ ਅਤੇ ਅੰਗੂਰ ਦੀ ਜਿਹੜੀ ਬਣਾਵਟ ਹੁੰਦੀ ਹੈ ਉਹਦੇ ਵਿੱਚ ਵੀ ਉਹ ਨੁਕਸਾਨ ਕਰਦਾ। ਤਾਂ ਉਹਦੇ ਖਾਤਰ ਤੁਸੀਂ ਕੋਈ ਹਲਕਾ ਜਿਹਾ ਯਾਨੀ ਕਿ ਕੈਮੀਕਲ ਕਹਿ ਸਕਦੇ ਹਾਂ ਕਿ ਜਿਵੇਂ ਕੋਈ ਤੁਸੀਂ ਮੰਨ ਕੇ ਚੱਲੋ ਕਿ ਮੱਛਰਾਂ ਦੇ ਖਾਤਰ, ਕੋਈ ਤੇਲੇ ਖਾਤਰ ਜਿਹੜੀ ਸਪਰੇਅ ਵਗੈਰਾ ਉਹ ਵੀ ਯੂਜ਼ ਕਰ ਸਕਦੇ ਹੋ। ਉਹ ਉਹਦਾ ਟਾਈਮ ਹੁਣੇ ਹੈ, ਉਹਦਾ ਟਾਈਮ ਜਿਵੇਂ ਫਰੂਟਿੰਗ ਸਟਾਰਟ ਹੋ ਗਈ ਹੈ ਤੁਹਾਡੀ ਔਰ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਥੋੜ੍ਹਾ ਥੋੜ੍ਹਾ ਫਰਟੀਲਾਈਜ਼ਰ ਹੈ ਜਿਹੜਾ ਉਸ ਮਤਲਬ ਤੁਸੀਂ ਰੇ ਸਪਰੇਅ ਹੈ ਉਹ ਵੀ ਯੂਜ਼ ਕਰ ਸਕਦੇ ਹੋ। ਕਿਸਾਨ ਭਰਾਵੋ, ਇੱਕ ਹੋਰ ਚੀਜ਼ ਤੁਸੀਂ ਨੋਟ ਕੀਤੀ ਹੋਊ ਕਿ ਬਾਜ਼ਾਰ ਦੇ ਵਿੱਚ ਜਦੋਂ ਆਪਾਂ ਅੰਗੂਰ ਖਰੀਦਦੇ ਹਾਂ ਤਾਂ ਅੰਗੂਰ ਤੁਹਾਨੂੰ ਬਿਲਕੁਲ ਸਾਰੇ ਆ ਜਿਹੜੇ ਸਾਰੇ ਦੇ ਸਾਰੇ ਸੇਮ ਸਾਈਜ਼ ਜਿਹੜਾ ਹੈ ਉਹ ਅੰਗੂਰਾਂ ਦਾ ਮਿਲਦਾ ਹੈ। ਪਰ ਆਪਣੇ ਘਰਾਂ ਦੇ ਵਿੱਚ ਜੋ ਸਿਸਟਮ ਹੁੰਦਾ, ਆਪਣੇ ਘਰਾਂ ਦੇ ਵਿੱਚ ਵੇਲ ਦੀ ਜੋ ਫਰੂਟਿੰਗ ਸਿਸਟਮ ਹੁੰਦਾ ਉਹ ਤੁਹਾਨੂੰ ਇੱਕੋ ਜਿਹਾ ਨਹੀਂ ਮਿਲੇਗਾ। ਉਹਦੇ ਵਿੱਚ ਤੁਹਾਨੂੰ ਕੁਛ ਯਾਨੀ ਕਿ ਅੰਗੂਰ ਹੈ ਤੁਹਾਨੂੰ ਪਿਚਕੇ ਹੋਏ ਮਿਲਣਗੇ ਔਰ ਕੁਛ ਅੰਗੂਰ ਤੁਹਾਨੂੰ ਯਾਨੀ ਕਿ ਵਧੀਆ ਸਾਈਜ਼ ਦੇ ਵਿੱਚ ਮਿਲਣਗੇ। ਪਰ ਉਹਦੇ ਖਾਤਰ ਤੁਹਾਨੂੰ ਕੀ ਕਰਨਾ ਪੈਣਾ ਕਿ ਅਗਰ ਤੁਸੀਂ ਜਦੋਂ ਗੁੱਛਾ ਕੋਈ ਚੈੱਕ ਕਰਦੇ ਹੋ ਨਾ, ਤਾਂ ਉਹਦੇ ਵਿੱਚ ਤੁਸੀਂ ਜੋ ਅੰਗੂਰ ਪਿਚਕੇ ਹੋਏ ਨੇ ਉਹਨਾਂ ਨੂੰ ਤੁਸੀਂ ਗੁੱਛੇ ਦੇ ਵਿੱਚੋਂ ਅਲੱਗ ਕਰ ਦੇਣਾ, ਉਹਨੂੰ ਕਟਿੰਗ ਕਰ ਦੇਣੀ ਹੈ ਤਾਂ ਕਿ ਜੋ ਦੂਸਰੇ ਗੁੱਛੇ ਉਹਨਾਂ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ। ਜਿਹੜੀ ਨਿਊਟ੍ਰੀਸ਼ਨ ਹੈ, ਜਿਹੜੇ ਵੇਸਟੇਜ ਇੱਕ ਕਹਿ ਸਕਦੇ ਇੱਕ ਖਰਾਬ ਅੰਗੂਰ ਹੈ, ਉਹ ਉਹਦੀ ਨਿਊਟ੍ਰੀਸ਼ਨ ਨਾ ਲੈ ਸਕਣ, ਤੇ ਉਹਦੇ ਖਾਤਰ ਤੁਹਾਨੂੰ ਉਹਦੇ ਵਿੱਚ ਜਿਹੜੀ ਛੰਡਣੀ ਹੈ ਉਹ ਕਰਨੀ ਪੈਣੀ ਹੈ ਵਧੀਆ ਅੰਗੂਰ ਦੇ ਯਾਨੀ ਕਿ ਵਧੀਆ ਫਰੂਟਿੰਗ ਲੈਣ ਦੇ ਖਾਤਰ। ਇੱਕ ਵਾਰੀ ਫੇਰ ਨੋਟ ਕਰ ਲਓ ਕਿਸਾਨ ਭਰਾਵੋ ਕਿ ਚਾਰ ਚੀਜ਼ਾਂ ਅੰਗੂਰ ਦੀ ਵੇਲ ਖਾਤਰ ਬਹੁਤ ਜ਼ਰੂਰੀ ਹੈ। ਇੱਕ ਤਾਂ ਧੁੱਪ ਦਾ ਲੱਗਣਾ, ਧੁੱਪ ਲੱਗਣੀ ਬਹੁਤ ਜ਼ਰੂਰੀ ਹੈ ਕਿਉਂਕਿ ਗਰੋਥ ਤੇ ਜਿਹੜੀ ਫਰੂਟਿੰਗ ਹੈ ਉਹ ਧੁੱਪ ਦੇ ਵਿੱਚ ਬਹੁਤ ਹੀ ਬੈਸਟ ਹੁੰਦੀ ਹੈ। ਤੇ ਨੰਬਰ ਦੋ ਦੇ ਵਿੱਚ ਗੁਡਾਈ ਹੈ ਜਿਹੜੀ ਬੇਲ ਦੀ, ਉਹ ਸਭ ਤੋਂ ਦੂਜੇ ਤੀਜੇ ਦਿਨ ਗੁਡਾਈ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ। ਤੇ ਪਾਣੀ ਦੇਣਾ ਖਾਸ ਕਰਕੇ ਧਿਆਨ ਰੱਖਿਓ, ਕਿਉਂਕਿ ਇਸ ਸਮੇਂ ਦੇ ਵਿੱਚ ਜਿਹੜਾ ਪਾਣੀ ਹੈ ਦੂਸਰੇ ਤੀਸਰੇ ਦਿਨ ਬੇਲ ਨੂੰ ਪਾਣੀ ਦਿੰਦੇ ਰਹੋ ਤਾਂ ਕਿ ਉਹਦੀ ਜੜ੍ਹਾਂ ਦੀ ਨਮੀ ਹੈ ਉਹ ਬਣੀ ਰਹੇ। ਅਗਰ ਫਰੂਟਿੰਗ ਬੈਸਟ ਚਾਹੁੰਦੇ ਹੋ, ਯਾਨੀ ਕਿ ਸਾਈਜ਼ ਅਗਰ ਵਧੀਆ ਚਾਹੁੰਦੇ ਹੋ, ਤਾਂ ਇਹਦੀ ਜਿਹੜੀ ਛੰਟਾਈ ਹੈ ਵਿੱਚੋਂ ਨਰਮ ਅੰਗੂਰ ਵਗੈਰਾ ਦੀ ਛੰਟਾਈ ਕਰਨਾ ਨਾ ਭੁੱਲਿਓ। ਫਰਟੀਲਾਈਜ਼ਰ ਤੁਸੀਂ ਸਮੇਂ ਸਿਰ ਯਾਨੀ ਕਿ ਥੋੜ੍ਹਾ ਥੋੜ੍ਹਾ ਜਿਵੇਂ ਕਿ ਡੀ ਏ ਪੀ ਹੈ ਜਾਂ ਕੁਛ ਹੋਰ ਹੈ ਉਹ ਤੁਸੀਂ ਦੇ ਸਕਦੇ ਹੋ। ਤੇ ਵਰਮੀ ਕੰਪੋਸਟ ਜਾਂ ਤੁਹਾਨੂੰ ਰੂੜੀ ਦੀ ਖਾਦ ਅਗਰ ਮਿਲ ਜਾਏ ਤਾਂ ਪਾਣੀ ਪਾਉਣ ਤੋਂ ਪਹਿਲਾਂ ਉਹਦੀ ਗੁਡਾਈ ਕਰਕੇ ਫਿਰ ਉਹਨੂੰ ਪਾਣੀ ਪਾਉਣਾ ਉਹਦੇ ਵਿੱਚ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਹੋਰ ਕਿਸਾਨਾਂ ਤੱਕ ਵੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।